ਗੱਲ ਕੀ ਹੋਣੀ ਆ, ਤੈਨੂੰ ਪਤਾ ਹੀ ਆ, ਪਹਿਲੀ ਤਾਂ ਲੋਹੜੀ ਸੀ, ਕੱਪੜੇ ਨਹੀਂ ਬੰਦੇ ਉਹਨਾਂ ਦੇ, ਭਾਜੀ ਨਹੀਂ ਬੰਦੀ, ਚੁੱਪ ਕਰਕੇ ਡੋਡੀਆਂ ਚੁੱਕੀਆਂ ਤੇ ਉੱਥੇ ਜਾ ਕੇ ਤੇ ਰੱਖ ਆਏ ਲਫਾਫਾ। ਉਹਦੀ ਸੱਸ ਕੀ ਸੋਚ।
ਭਾਈ ਤੇ ਮੈਨੂੰ ਕਹਿਣ ਡੇ ਸੀ ਵੀ ਮੰਮੀ ਕਹਿੰਦੇ ਆ ਵੀ ਆਪਾਂ ਏਸੀ ਦੇ ਕੇ ਆਉਣਾ ਵਾ। ਹੁਣ ਮੇਰੀ ਗੱਲ ਤੁਸੀਂ ਸੁਣੋ, ਜਦੋਂ ਦੀਦੀ ਨੂੰ ਆਏ।
ਦੀ ਲੀੜਾ ਲੱਤਾ ਦੇ ਦੇ, ਹੁਣ ਰਹਿ ਗਈ ਆ ਮਗਰ ਪੈਲੀ, ਉਹ ਵੀ ਦੇ ਦੇ, ਉਹਦੇ ਨਾਂ ਕਰਾ ਦੇ। ਨਾਲੇ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਪੇਕੇ ਇਹਦੇ ਬੜੇ ਸੌਖੇ।
ਚੱਲ ਠੀਕ ਵਾ, ਜੇ ਤੁਹਾਨੂੰ ਪੈਲੀ ਦੀ ਨਹੀਂ ਨਾ ਲੋੜ ਤੇ ਲਾ ਦੂੰਗੀ ਨਾ, ਮੈਨੂੰ ਤੁਹਾਡਾ ਡਰ ਵੀ ਨਹੀਂ ਕੋਈ ਹੈਗਾ।
ਤੇ ਇਹੋ ਕਹੋ ਤੇ ਤੁਸੀਂ ਚਾਹੁੰਦੇ ਜੇ।
ਜਿੰਨਾ ਕੁ ਹੁਣ ਮਿਲਣ ਡਏ ਜੇ ਨਾ, ਇਹੋ ਜਿਹਾ ਭਲਕੇ ਤੁਸੀਂ ਤੈਨੂੰ ਤਾਂ ਭੜਕਾਉਂਦੀ ਆ ਵੀ ਮੇਰੇ ਪੇਕਿਆਂ ਦਾ ਤਾਂ ਕੁਛ ਆਉਣਾ ਨਹੀਂ, ਤੇ ਇਹ ਨਾ ਹੋਵੇ ਮੈਨੂੰ ਕੱਲ ਨੂੰ ਗੱਲਾਂ ਕਰਨ, ਮੈਂ ਮੰਮੀ ਦੇ ਬਰਖਲਾਫ ਕਰਦੀ ਆ।
ਠੀਕ ਆ, ਹਾਂਜੀ ਹਾਂਜੀ, ਚਲੋ ਠੀਕ ਹੈ, ਠੀਕ।
ਇਹਦਾ ਫੋਨ ਆਉਂਦਾ ਪਿਆ।
ਉਹ ਮੈਂ ਤਾਂ ਮੁੰਡੇ ਦਾ ਆਉਣ ਡਿਆ ਸੀ।
ਅੱਛਾ।
ਮਾਸੀ ਨੂੰ ਕਿਹਾ ਕਿ ਉਹਨੂੰ ਕਹਿਣਾ ਸੀ ਮਹੀਨਾ ਦੋ ਮਹੀਨੇ ਮੰਗੀ ਨਾ।
ਆਖਿਆ ਸੀ ਮੈਂ, ਕਹਿੰਦੀ ਸੀ ਕੋਈ ਗੱਲ ਨਹੀਂ, ਮੈਨੂੰ ਤੂੰ ਮੋੜ ਦਈ ਵਾਪਸ।
ਅੱਛਾ।
ਤੇ ਮੰਗਦੀ ਨਹੀਂ ਮੈਂ, ਮਹੀਨਾ ਰੱਖ ਲੈ, ਡੇਢ ਰੱਖ ਲੈ, ਕੋਈ ਗੱਲ ਨਹੀਂ।